ਕੰਧ ਉੱਤੇ ਟੰਗੇ ਇਹ ਮੈਡਲ ਇੱਕ ਹੋਣਹਾਰ ਖਿਡਾਰਨ ਦੀ ਪੂੰਜੀ ਨੇ। ਉਹ ਪੂੰਜੀ ਜੋ ਬਹੁਤ ਮਿਹਨਤ ਅਤੇ ਸੰਘਰਸ਼ ਤੋਂ ਬਾਅਦ ਉਸਨੇ ਜਮ੍ਹਾਂ ਕੀਤੀ ਹੈ। ਇਹ ਖਿਡਾਰਨ ਹੈ ਜਲੰਧਰ ਦੀ ਰਮਨਦੀਪ ਕੌਰ। ਰਮਨਦੀਪ ਨੇ ਇਹ ਸਾਰੇ ਮੈਡਲ weight lifting ਦੇ ਵਿੱਚ ਜਿੱਤੇ ਨੇ। ਪਰ ਅੱਜ ਇਸ ਖਿਡਾਰਨ ਦੀ ਤਰਾਸਦੀ ਵੇਖੋ ਕਿ ਉਸ ਦੇ ਕੋਲ ਕੌਮੀ ਖੇਡਾਂ ਵਿੱਚ ਹਿੱਸਾ ਲੈਣ ਲਈ ਇੱਕ ਵੀ ਪੈਸਾ ਨਹੀਂ। ਨੈਸ਼ਨਲ ਪੱਧਰ ਤੱਕ ਦੇ ਮੈਡਲ ਜਿੱਤਣ ਵਾਲੀ ਇਸ ਖਿਡਾਰਨ ਕੋਲ ਆਪਣੀ ਕਿੱਟ ਤੱਕ ਨਹੀਂ ਹੈ।
ਹਾਂਜੀ, ਮੈਂ senior national senior Punjab state ਹੋਈ ਸੀ ਸਮਰਾਲੇ ਦੇ ਵਿੱਚ ਬਾਰਾਂ ਤੇਰਾਂ ਜੁਲਾਈ ਨੂੰ ਕੂਲ ਪੈਲਸ ਦੇ ਵਿੱਚ। ਉਹਦੇ ਵਿੱਚ ਮੈਂ ਸੀਨੀਅਰ ਦੇ ਵਿੱਚ ਗੋਲਡ ਮੈਡਲ ਜਿੱਤ ਕੇ ਲਿਆਈ ਹਾਂ ਔਰ ਮੇਰੀ ਡਾਇਰੈਕਟ ਨੈਸ਼ਨਲ ਲਈ ਸਿਲੈਕਸ਼ਨ ਹੋਈ ਆ, ਜਿਹੜੀ ਕਿ ਬਾ ਸੱਤ ਅਕਤੂਬਰ ਤੋਂ ਲੈ ਸੱਤ ਅਗਸਤ ਤੋਂ ਲੈ ਕੇ ਬਾਰਾਂ ਅਗਸਤ ਤੱਕ ਜਮਸ਼ੇਦਪੁਰ ਦੇ ਟਾਟਾ ਨਗਰ ਦੇ ਵਿੱਚ ਹੋ ਰਹੀ ਹੈ।
ਤੇ ਤੁਸੀਂ ਨੈਸ਼ਨਲ 'ਚ ਜਾ ਨਹੀਂ ਰਹੇ ਆਪਾਂ?
ਨਹੀਂ ਜੀ, ਮੈਂ ਨਹੀਂ ਜਾ ਰਹੀ।
ਕਿਉਂ ਨਹੀਂ ਜਾ ਰਹੇ ਤੁਸੀਂ?
ਮੈਂ ਇੱਕ ਤਾਂ ਮੇਰੇ ਕੋਲ ਕਿੱਟ ਨਹੀਂ ਹੈਗੀ ਜਿਹਨੂੰ ਪਾ ਕੇ ਮੈਂ ਖੇਡਣਾ ਆ, ਔਰ ਦੂਜੀ ਗੱਲ ਇਹ ਮੇਰੇ ਕੋਲ ਫਾਈਨੈਂਸ਼ਲੀ ਪ੍ਰੋਬਲਮ ਬਹੁਤ ਜ਼ਿਆਦਾ, ਮੈਂ ਨਹੀਂ ਜਾ ਸਕਦੀ ਕਿਉਂਕਿ ਉਹਦੀ ਫੀਸ ਵੀ ਬਹੁਤ ਜ਼ਿਆਦਾ ਆ, ਮੈਂ ਨਹੀਂ ਭਰ ਸਕਦੀ, ਨਾ ਮੇਰੇ ਕੋਲ ਆਉਣ ਜਾਣ ਲਈ ਫਾਈਨੈਂਸ ਹੈਗਾ ਆ।
ਤੇ ਤੁਸੀਂ ਜਿਹੜਾ weight lifting 'ਚ ਹੁਣ ਮੈਡਲ ਜਿੱਤਿਆ ਹੈ, ਤੇ ਉਹਦੇ 'ਚ ਕਿਹੜੀ ਕਿੱਟ ਇਸਤੇਮਾਲ ਕੀਤੀ ਤੁਸੀਂ?
ਹਾਂਜੀ। ਉਹਦੇ ਵਿੱਚ ਮੈਂ ਉਧਾਰ ਕਿੱਟ ਮੰਗ ਕੇ ਇਸਤੇਮਾਲ ਕੀਤੀ ਆ। ਪਟਿਆਲੇ ਦੇ ਭਾਜੀ ਨੇ ਕਰਮਜੀਤ, ਉਹਨਾਂ ਦਾ ਸਟੂਡੈਂਟ ਹੈ ਜੌਨ ਭਾਜੀ, ਉਹਨਾਂ ਦੇ ਕੋਲ ਮੈਂ ਕਿੱਟ ਉਧਾਰ ਮੰਗੀ ਸੀ ਔਰ ਉਹਨਾਂ ਨੇ ਮੈਨੂੰ ਦੋ ਘੰਟੇ ਵਾਸਤੇ ਹੀ ਸਿਰਫ ਉਹ ਕਿੱਟ ਦਿੱਤੀ ਸੀ ਕਿਉਂਕਿ ਉਹਨਾਂ ਨੇ ਵੀ ਕੰਪੀਟੀਸ਼ਨ ਖੇਡਣਾ ਸੀ।
ਰਮਨਦੀਪ ਸਰੀਰਕ ਪੱਖੋਂ ਵੀ ਚੁਣੌਤੀ ਦਾ ਸਾਹਮਣਾ ਕਰ ਰਹੀ ਹੈ। ਉਸ ਦਾ ਸੱਜਾ ਪੈਰ ਪੋਲੀਓ ਦੇ ਕਾਰਨ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੋ ਸਕਿਆ, ਪਰ ਉਸ ਦਾ ਹੌਸਲਾ ਵੇਖੋ ਕਿ ਜਿੰਨੇ ਵੀ ਮੁਕਾਬਲਿਆਂ ਦੇ ਵਿੱਚ ਉਸਨੇ ਮੈਡਲ ਜਿੱਤੇ, ਉਸ ਦੇ ਵਿੱਚ ਜਨਰਲ ਕੈਟਾਗਰੀ ਦੇ ਬੱਚਿਆਂ ਨੂੰ ਹੀ ਚੁਣੌਤੀ ਦਿੱਤੀ।
ਜੀ, ਮੈਂ ਪੰਤਾਲੀ ਪਰਸੈਂਟ ਰਾਈਟ ਲੈਗ ਤੋਂ ਪੋਲੀਓ ਪੇਸ਼ੈਂਟ ਡਿਸੇਬਲਡ ਹਾਂ ਔਰ ਮੈਂ ਫਾਈਟ ਹਮੇਸ਼ਾ ਜਨਰਲ ਬੱਚਿਆਂ ਨਾਲ ਲਈ ਆ, ਔਰ ਜਿਹੜੇ ਮੈਂ ਹੁਣ ਮੈਡਲ ਜਿੱਤੇ ਆ, ਹੁਣ ਕੀ ਮੈਂ ਜਿੰਨੇ ਵੀ ਮੈਡਲ ਜਿੱਤੇ ਸਾਰੇ ਮੈਂ ਜਨਰਲ ਫਾਈਟ 'ਚੋਂ ਜਿੱਤੇ ਆ। ਮੈਂ ਹੈਂਡੀਕੈਪ ਬੱਚਿਆਂ ਨਾਲ ਫਾਈਟ ਕਦੀ ਨਹੀਂ ਲਈ।
ਰਮਨਦੀਪ ਦੇ ਪਰਿਵਾਰ ਦੇ ਵਿੱਚ ਉਸ ਦਾ ਪਤੀ, ਧੀ, ਸੱਸ ਅਤੇ ਸਹੁਰਾ ਨੇ। ਪਤੀ ਦਿਹਾੜੀ ਕਰ ਪਰਿਵਾਰ ਦਾ ਗੁਜ਼ਾਰਾ ਕਰਦਾ ਏ। ਰਮਨਦੀਪ ਨੂੰ ਉਮੀਦ ਸੀ ਕਿ ਐਨੇ ਮੈਡਲ ਲੈਣ ਤੇ ਸਰਕਾਰ ਕੋਈ ਤਾਂ ਨੌਕਰੀ ਜ਼ਰੂਰ ਦੇਵੇਗੀ, ਪਰ ਸਰਕਾਰੀ ਵਾਅਦੇ ਹਮੇਸ਼ਾ ਦੀ ਤਰ੍ਹਾਂ ਝੂਠੇ ਹੀ ਨਿਕਲੇ।
ਤਿੰਨ ਨਵੰਬਰ ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ਿਵਾਲਿਕ ਸਕੂਲ ਹੈ ਚੰਡੀਗੜ੍ਹ ਦਾ, ਜਿੱਥੇ ਕੰਪੀਟੀਸ਼ਨ ਸਟੇਟ ਅਵਾਰਡ ਦਿੱਤੇ ਗਏ ਸੀ। ਉੱਥੇ ਸੀ ਐਮ ਸਾਹਿਬ ਆਏ ਸੀ, ਉਹਨਾਂ ਨੇ ਅਨਾਉਂਸ ਕੀਤਾ ਸੀਗਾ ਵੀ ਜਿਨ੍ਹਾਂ ਨੇ ਬੱਚਿਆਂ ਨੂੰ ਖੇਡਾਂ ਦੇ ਵਿੱਚ ਉਪਲਬਧੀਆਂ ਹਾਸਲ ਕੀਤੀਆਂ ਹੋਈਆਂ ਉਹਨਾਂ ਨੂੰ ਨੌਕਰੀ ਦਿੱਤੀ ਜਾਏਗੀ, ਬਟ ਮੈਨੂੰ ਹਾਲੇ ਤੱਕ ਕੋਈ ਨੌਕਰੀ ਨਹੀਂ ਹੈ। ਮੈਂ ਨੈਸ਼ਨਲ 'ਚੋਂ ਵੀ ਰਿਕਾਰਡ ਹੋਲਡਰ ਰਹੀ ਹਾਂ, ਨੈਸ਼ਨਲ ਦੇ ਵਿੱਚੋਂ ਗੋਲਡ ਜਿੱਤੇ ਹੋਏ ਆ, ਦੋ ਦੋ ਗੋਲਡ ਜਿੱਤੇ ਹੋਏ ਆ ਨੈਸ਼ਨਲ ਦੇ ਵਿੱਚੋਂ, ਪਰ ਹਾਲੇ ਤੱਕ ਮੈਨੂੰ ਕੋਈ ਨੌਕਰੀ ਨਹੀਂ।
ਰਮਨਦੀਪ ਆਪਣੀ ਖੇਡ ਦੇ ਵਿੱਚ ਅੱਗੇ ਵਧਣਾ ਚਾਹੁੰਦੀ ਹੈ, ਕੌਮਾਂਤਰੀ weight lifting championship ਦੇ ਵਿੱਚ ਹਿੱਸਾ ਲੈਣਾ ਚਾਹੁੰਦੀ ਹੈ, ਪਰ ਆਰਥਿਕ ਹਾਲਾਤ ਉਸ ਦੇ ਰਾਹ ਦੇ ਵਿੱਚ ਸਭ ਤੋਂ ਵੱਡਾ ਰੋੜਾ ਨੇ। ਸਵਾਲ ਇਹੀ ਹੈ ਕਿ ਕੀ ਖਿਡਾਰੀਆਂ ਦੀ ਖੈਰ ਖਵਾਹ ਖਵਾਉਂਦੀ ਸੂਬਾ ਸਰਕਾਰ ਇਸ ਖਿਡਾਰਨ ਦੀ ਕੋਈ ਸਾਰ ਲਵੇਗੀ?